ਹੋਰ ਵੀ ਦੋਸਤੋ ਠੀਕ ਠਾਕ ਸਾਰੇ? ਉਮੀਦ ਆ ਵੀ ਸਾਰੇ ਠੀਕ ਠਾਕ ਹੋਣਗੇ। ਤੇ ਪਹਿਲਾਂ ਤਾਂ ਸੌਰੀ ਵੀ ਆਪਣਾ ਇੱਕ ਮਹੀਨਾ ਪੂਰਾ, ਡੇਢ ਮਹੀਨਾ ਬੀਤ ਗਿਆ, ਆਪਾਂ ਵਲੌਗ ਡੇਢ ਮਹੀਨੇ ਬਾਅਦ ਸ਼ੂਟ ਕਰਕੇ ਪਾਉਣ ਲੱਗੇ ਹਾਂ ਅੱਜ। ਉਹ ਵੀ ਮੈਂ ਥੋੜ੍ਹਾ ਜਿਹਾ ਮਾਛੀਵਾੜੇ ਚੱਲਿਆ ਸੀਗਾ, ਥੋੜ੍ਹਾ ਜਿਹਾ ਕੰਮ ਕਰਾਉਣਾ ਸੀਗਾ ਬਾਈਕ ਦਾ, ਉਹਦੇ ਚੱਕਰ ਦੇ ਵਿੱਚ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਇੱਕ ਨਾਲੇ ਜਾ ਆਉਂਦੇ ਹਾਂ, ਨਾਲੇ ਕੰਮ ਹੋ ਜਾਊਗਾ, ਨਾਲੇ ਇੱਕ ਆਪਣਾ ਵਲੌਗ ਸ਼ੂਟ ਹੋ ਜਾਊਗਾ। ਤੇ ਫਿਲਹਾਲ ਸਲਾਹ ਹੈਗੀ ਆ ਕੱਲ੍ਹ ਪਰਾਸ਼ਰ ਲੇਕ ਜਾਣ ਦੀ, ਤੇ ਦੇਖਦੇ ਹਾਂ ਸਵੇਰੇ ਸਾਝਰੇ ਨਿਕਲਾਂਗੇ। ਅੱਜ ਸ਼ਾਮ ਨੂੰ ਹੁਣ ਤਿਆਰੀ ਕਰਕੇ ਰੱਖ ਲਾਂਗੇ। ਥੋੜ੍ਹਾ ਜਿਹਾ ਬਾਈਕ ਦਾ ਕੰਮ ਹੋਣੇ ਵਾਲਾ ਤਾਂ ਆਹ ਇਹਦਾ ਨਾ ਨਟ ਗਿਰ ਗਿਆ ਇੱਥੇ ਤੇ ਇੱਕ ਟਾਪੇ ਦੇ ਵਿੱਚੋਂ, ਤੇ ਇਹਦੇ ਕਰਕੇ ਨਾ ਥੋੜ੍ਹਾ ਜਿਹਾ ਜਦੋਂ ਇਹ RPM ਥੋੜ੍ਹਾ ਜਿਹਾ ਵੱਧ ਘੱਟ ਜਾਂਦਾ ਹੈ ਤਾਂ ਇਹਦੀ ਆਵਾਜ਼ ਬਹੁਤ ਗੰਦੀ ਜਿਹੀ ਆਵਾਜ਼ ਆਉਂਦੀ ਹੈ, ਯਾਨੀ ਕਿ ਬਿਲਕੁਲ ਫੀਲ ਹੁੰਦੀ ਹੈ, ਹੈਲਮਟ ਦੇ ਅੰਦਰ ਤੱਕ ਫੀਲ ਹੁੰਦੀ ਹੈ ਆਵਾਜ਼। ਹੁਣ ਦੇਖਦੇ ਹਾਂ ਇਹਦੇ ਜਾ ਕੇ ਉੱਥੇ ਨਟ ਜੇ ਸੈੱਟ ਕਰਾਵਾਂਗੇ, ਬਾਕੀ ਚੈਨ ਸੈੱਟ ਕਰਾਵਾਂਗੇ ਥੋੜ੍ਹੀ ਜਿਹੀ। ਚੈਨ ਵੀ ਇਹਦੀ ਲੂਜ਼ ਹੋਈ ਹੋਈ ਹੈ ਥੋੜ੍ਹੀ ਥੋੜ੍ਹੀ, ਇਹ ਵੀ ਸੈਟਿੰਗ ਕਰਾਵਾਂਗੇ। ਕਰਾ ਕੇ ਫਿਰ ਬਾਅਦ ਦੇ ਵਿੱਚ ਦੇਖਦੇ ਹਾਂ ਮਾਛੀਵਾੜੇ ਇੱਕ ਦੋ ਹੋਰ ਕੰਮ ਆ, ਉਹ ਕਰਕੇ। ਲੋ ਵੀ ਨਿਕਲਦੇ ਆ ਫਿਰ ਮਾਛੀਵਾੜੇ, ਜਿਹੜਾ ਥੋੜ੍ਹਾ ਜਿਹਾ ਕੰਮ ਸੀਗਾ ਕਰਾ ਲਈਏ ਜਾ ਕੇ। ਕੱਲ੍ਹ ਨੂੰ ਫਿਰ ਪਰਾਸ਼ਰ ਲੇਕ ਜਾਣਾ ਆਪਾਂ ਨੇ। ਉਹ ਤੋਂ ਪਹਿਲਾਂ ਪਹਿਲਾਂ ਹੁਣ ਟਾਈਮ ਵੀ ਥੋੜ੍ਹਾ ਹੀ ਆ, 4, 4:30, 5 ਵਜੇ ਦਾ ਟਾਈਮ ਹੋ ਗਿਆ। ਥੋੜ੍ਹਾ ਏਜੰਸੀ ਵਿੱਚ ਜਾ ਕੇ ਆਉਣਾ ਉੱਥੇ ਤੇ ਆਪਣਾ ਜਿਹੜਾ ਟਾਪਾ ਜਿਹਾ ਤੁਹਾਨੂੰ ਦਿਖਾਇਆ ਉਹ ਕਸਾਣਾ ਬਸ, ਤੇ ਚੈਨ ਲੂਬ ਵਗੈਰਾ ਕਰਾਣੀ ਆ। ਤੇ ਬਣੇ ਰਹੋ ਫਿਰ ਵਲੌਗ ਦੇ ਨਾਲ। ਪਹਿਲੀ ਵਾਰ ਤੁਹਾਨੂੰ ਮਾਛੀਵਾੜਾ ਦਾ ਵਲੌਗ ਦਿਖਾਉਣ ਲੱਗੇ ਆ। ਆਲੇ ਦੁਆਲੇ ਆਪਾਂ ਸਾਰੇ ਬੜੇ ਸ਼ਹਿਰਾਂ 'ਚ ਘੁੰਮ ਲਏ, ਪਰ ਜਿਹੜੇ ਆਹ ਆਪਣਾ ਸ਼ਹਿਰ ਮਾਛੀਵਾੜਾ ਨੇੜੇ ਵਾਲੇ ਲੋਕਲ, ਇੱਥੇ ਆਪਾਂ ਕਦੇ ਵੀ ਨਹੀਂ ਗਏ। ਤੇ ਅੱਜ ਦੇਖਦੇ ਹਾਂ ਫਿਰ ਇੱਥੇ ਬਣਾ ਕੇ। ਵੇਟ। ਥੋੜ੍ਹੀ ਜਿਹੀ ਹਾਈਪਰ ਰਾਈਡ ਵਾਸਤੇ ਤਿਆਰ ਹੋ ਜਾਓ। ਜਾਣਾ ਕੱਲ੍ਹ ਪਰਾਸ਼ਰ, ਦੇਖਦੇ ਹਾਂ, ਉਹਦੇ ਵਾਸਤੇ ਸਾਰੀ ਤਿਆਰੀ ਚੱਲ ਰਹੀ ਹੈ। ਹੁਣ ਆ ਕੇ ਹਜੇ ਪੈਕਿੰਗ ਵਗੈਰਾ ਕਰਨੀ ਹੈ। ਸਵੇਰੇ ਸਾਝਰੇ ਮੇਰੀ ਤੁਰਨ ਦੀ ਸਲਾਹ ਹੈ ਵੀ ਮੈਂ ਸਵੇਰੇ ਸਾਝਰੇ ਜਿੰਨੀ ਛੇਤੀ ਹੋ ਸਕਾਂ ਉਨੀ ਛੇਤੀ ਨਿਕਲ ਜਾਵਾਂ, ਕਿਉਂਕਿ ਬਾਅਦ ਦੇ ਵਿੱਚ ਫਿਰ ਦਿੱਕਤ ਆ ਜਾਣੀ ਆ। ਜਿਵੇਂ ਜਿਵੇਂ ਦਿਨ ਚੜ੍ਹੀ ਜਾਣਾ, ਉੱਥੇ ਆਪਣੇ ਕੋਲ ਟਾਈਮ ਘੱਟ ਰਹਿਣਾ ਘੁੰਮਣ ਦਾ, ਕਿਉਂਕਿ ਮੈਂ ਕੱਲ੍ਹ ਨੂੰ ਜਾ ਕੇ ਪਰਸੋਂ ਵਾਪਸੀ ਕਰਨੀ ਆ ਉੱਥੋਂ। ਕੱਲ੍ਹ ਨੂੰ ਜਿੰਨਾ ਆਪਣੇ ਕੋਲ ਦਿਨ ਹੋਊਗਾ ਘੁੰਮਣ ਵਾਸਤੇ, ਉਨਾ ਵਧੀਆ ਹੀ ਆ ਉੱਥੇ। I hope ਕਿ ਕੈਮਰੇ ਦਾ ਐਂਗਲ ਨਾ ਵਿਗੜ ਗਿਆ ਹੋਵੇ, ਕਿਉਂਕਿ ਮੈਂ ਉਹਨੂੰ ਸਵਾਰ ਕੇ ਕੱਸਿਆ ਨਹੀਂ ਸੀਗਾ, ਕੱਸਣਾ ਭੁੱਲ ਗਿਆ ਮੈਂ ਉਹਨੂੰ। ਹੁਣ ਸ਼ਾਇਦ ਹਵਾ ਦੇ ਨਾਲ ਉੱਪਰ ਨਾ ਕਿਤੇ ਚੱਕ ਹੋ ਗਿਆ ਹੋਵੇ। ਬਾਕੀ ਵੀਡੀਓ ਦੇ ਵਿੱਚ ਪਤਾ ਲੱਗਦਾ ਹੀ ਰਹਿਣਾ ਹੈ। ਇਹ ਰੌਕ ਸਟੈਡੀ ਮੋਡ ਔਨ ਕਰਕੇ ਕੀਤੀ ਹੋਈ ਆ ਵੀਡੀਓ ਰਿਕਾਰਡਿੰਗ ਜਿੰਨੀ ਵੀ ਆ। ਫਿਲਹਾਲ ਮੈਨੂੰ ਵੀ ਐਂਗਲ ਉਂਗਲ ਦਾ ਕੋਈ ਐਸਟੀਮੇਟ ਨਹੀਂ ਹੈਗਾ, ਹੁਣ ਥੋੜ੍ਹਾ ਜਿਹਾ ਗਾਂਹ ਜਾ ਕੇ ਪਤਾ ਲੱਗੂਗਾ। ਮੈਂ ਇੱਕ ਵਾਰ ਰੋਕ ਕੇ ਦੇਖੂੰਗਾ ਜ਼ਰੂਰ। ਨਿਆਣੇ ਵਿੱਚ ਆ ਜਾਂਦੇ ਆ ਭਈਆਂ ਦੇ, ਥੋੜ੍ਹੇ ਧਿਆਨ ਨਾਲ ਚੱਲਣਾ ਪੈਂਦਾ।
ਬਾਕੀ ਥੋੜ੍ਹੀ ਜਿਹੀ ਜਿਹੜੀ ਉਹ ਆਵਾਜ਼ ਆ ਰਹੀ ਹੈ ਟਾਪੇ ਦਾ, ਇੱਥੇ ਨਟ ਜਿਹੜਾ ਆਪਾਂ ਕਸਾਉਣਾ ਹੈ ਉਹ ਗਿਰੀ ਹੋਇਆ ਟਾਪਾ ਦਾ ਨਟ ਜਿਹਾ, ਉਹਦੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ। ਉਹਦੀ ਆਵਾਜ਼ ਮੈਨੂੰ ਹੈਲਮਟ ਤੱਕ ਅੰਦਰ ਫੀਲ ਹੋ ਰਹੀ ਹੈ ਉਹਦੀ ਆਵਾਜ਼। ਤੇ ਕੱਲ੍ਹ ਨੂੰ ਫਿਰ ਜਿਵੇਂ ਆਪਾਂ ਉੱਧਰ ਰੂਟ ਲੌਂਗ ਰਾਈਡ 'ਤੇ ਜਾਣਾ, ਤੈਨੂੰ ਪਤਾ ਫਿਰ ਇੱਦਾਂ ਦੀਆਂ ਆਵਾਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਇਹਦਾ ਬਿਲਕੁਲ ਕਲੀਅਰ ਜਿਹਾ ਹੋਵੇ ਬਸ, ਆਵਾਜ਼ ਨਾ ਕੋਈ ਵੀ ਆਵੇ, ਇਕੱਲੀ ਇੰਜਣ ਤੋਂ ਬਿਨਾਂ, ਬਾਈਕ ਦੇ ਐਗਜ਼ੌਸਟ ਔਰ ਇੰਜਣ ਤੋਂ ਬਿਨਾਂ ਆਵਾਜ਼ ਨਹੀਂ ਆਉਣੀ ਚਾਹੀਦੀ, ਫਿਰ ਮਜ਼ਾ ਆਉਂਦਾ ਬਾਈਕ ਨੂੰ ਰਾਈਡ ਕਰਨ ਦਾ। ਬਾਕੀ ਤੁਸੀਂ ਸਭ ਮੇਰੇ ਨਾਲੋਂ ਬਿਹਤਰ ਜਾਣਦੇ ਆ। RS ਦੀ ਪਾਵਰ ਬਾਈ ਸਾਰੇ ਜਾਣਦੇ ਆ, RS ਵਾਲੇ ਪੂਰੀ ਹਨੇਰੀ ਵਾਲੀ ਪਾਵਰ ਆ, ਬਾਈਕ ਦੇ ਉੱਪਰ ਬੈਠ ਕੇ ਫੀਲ ਹੁੰਦੀ ਆ ਪਾਵਰ ਇਹਦੀ। ਬਾਕੀ RS ਵਿੱਚ ਬਹੁਤ ਪਾਵਰ ਆ। ਕਿੱਦਾਂ ਦਾ ਲੱਗਿਆ ਆਪਣਾ ਮਾਛੀਵਾੜੇ ਵਾਲਾ ਰੋਡ? ਇਹ ਆਪਾਂ ਨੇ ਕਦੇ ਕਵਰ ਨਹੀਂ ਤਾਂ ਕੀਤਾ ਹੈਗਾ, ਅੱਜ ਫਸਟ ਟਾਈਮ ਆ ਜਿਹੜਾ ਆਪਾਂ ਇਹਨੂੰ ਕਵਰ ਕੀਤਾ ਆ। ਕਿੰਨੇ ਵਲੌਗ ਬਣਾਏ ਆਪਾਂ, ਮੰਡੀ, ਹਿਮਾਚਲ ਸਾਰੇ ਪਾਸੇ ਆਪਾਂ ਘੁੰਮੇ ਆਏ। ਤੇ ਹੋਰ ਬਾਕੀ ਰਹਿੰਦੀਆਂ ਜਗ੍ਹਾ ਵੀ ਇਨਸ਼ਾਅੱਲਾ ਜੇ ਜੀਂਦੇ ਰਹੇ ਤਾਂ ਜ਼ਰੂਰ ਘੁੰਮ ਲਾਂਗੇ। ਪਰਾਸ਼ਰ ਤੋਂ ਬਾਅਦ ਨੈਕਸਟ ਡੈਸਟੀਨੇਸ਼ਨ ਹੋਊਗੀ ਸ਼ਾਇਦ ਜੋਤ ਪਾਸ, ਜਾਂ ਜੋਤ ਪਾਸ ਜਾਂ ਫਿਰ ਜਲੌਰੀ ਪਾਸ, ਕਿਉਂਕਿ ਜਲੌਰੀ ਪਾਸ ਪਿਛਲੀ ਵਾਰ ਰਹਿ ਗਿਆ ਸੀਗਾ ਜਦੋਂ ਆਪਣੇ ਜਿੱਬੀ ਜਾ ਕੇ ਆਏ ਤੇ ਜਿੱਬੀ ਤੋਂ 18 ਕਿਲੋਮੀਟਰ ਸੀਗਾ ਸਾਰਾ, ਪਰ ਛੱਡ ਕੇ ਆ ਗਏ ਤੇ। ਇਸ ਵਾਰ ਹੋਇਆ ਤਾਂ ਸਪੈਸ਼ਲ ਜਲੌਰੀ ਪਾਸ ਦਾ ਹੀ ਬਣਾਵਾਂਗੇ ਪ੍ਰੋਗਰਾਮ। ਕੈਮਰੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਪੂਰਾ ਹੈਲਮਟ ਦੇ ਵਿੱਚ ਗੈਪ ਰਿਹਾ ਆ, ਸਾਰੇ ਹੀ ਕੈਮਰੇ ਦੇ ਐਂਗਲ ਵਿਗੜ ਗਏ ਯਾਰ। ਇੱਥੇ ਕੁ ਨੂੰ ਚਾਹੀਦਾ ਤਾ ਵੈਸੇ ਨਾ। ਬਾਕੀ ਦੇਖੋ ਹੁਣ ਕਿੱਦਾਂ ਦੀ ਵੀਡੀਓ ਸ਼ੂਟ ਹੁੰਦੀ ਹੈ। ਉਹ ਤੋਂ ਬਾਅਦ ਫਿਰ ਪਤਾ ਲੱਗਣਾ। ਬਾਕੀ ਆਹ ਬਾਈ ਆਪਾਂ ਨੇ ਸ਼ੀਸ਼ੇ ਦੇ ਨਾਲ ਜਿਹੜਾ ਲੱਗਿਆ ਹੋਇਆ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਆਪਾਂ ਮਾਊਂਟ ਲਾਇਆ ਸੀਗਾ ਇਹ ਜਿਹੜਾ ਕੈਮਰਾ ਵੀ ਇੱਥੇ ਮਾਊਂਟ ਹੋ ਜਾਂਦਾ ਹੈ। ਇਹਨੂੰ ਵੈਸੇ ਤਾਂ ਇਹਨੂੰ ਕਹਿੰਦੇ ਹੈਂਡਲ ਮਾਊਂਟ, ਤੇ ਪਰ ਆਪਾਂ ਇਹਨੂੰ ਮਿਰਰ ਮਾਊਂਟ ਬਣਾਤਾ, ਮਿਰਰ ਤੇ ਲਾਤਾ, ਹੈਂਡਲ ਉੱਪਰ ਤਾਂ ਕਿਸੇ ਜਗ੍ਹਾ ਨਹੀਂ ਦੀ ਹੈਗੀ। ਇੱਕ ਜਗ੍ਹਾ ਤੇ ਆਹ ਹੈਗੀ ਤੀ, ਇੱਧਰ ਮੈਂ GPS ਵਗੈਰਾ ਵਾਸਤੇ ਲਾਇਆ ਹੋਇਆ, ਇਹਦਾ ਹੀ ਬੜਾ ਕੰਮ ਆ। ਇੱਧਰ ਨੂੰ ਕੱਢ ਲੈਂਦੇ, ਮੈਂ ਕਹਿੰਦਾ ਇੱਧਰ ਨੂੰ ਏਜੰਸੀ ਨੇੜੇ ਪੈਂਦੀ ਹੈ। ਆਉਂਦੇ ਹੋਏ ਦੇਖਾਂਗੇ ਜੇ ਉੱਪਰ ਨੂੰ ਮਾਛੀਵਾੜੇ ਦੇ ਰੂਟ ਵੱਜਿਆ ਤਾਂ, ਜੇ ਟਾਈਮ ਬਚਿਆ ਤਾਂ, ਜੇ ਨਾ ਟਾਈਮ ਬਚਿਆ ਫਿਰ ਆਪਾਂ ਨੇ ਇੱਧਰ ਨੂੰ ਹੌਲੀ ਹੌਲੀ ਬੈਠ ਬੈਠ ਕੇ ਨਿਕਲ ਜਾਣਾ।
ਤੇ ਬਾਕੀ ਬਾਈ ਕੋਈ ਗੱਲ ਨਹੀਂ, ਜਿਹੜੇ ਡੇਢ ਦੋ ਮਹੀਨੇ ਵਲੌਗ ਨਹੀਂ ਆਏ ਉਹਦੇ ਵਾਸਤੇ ਸੌਰੀ। ਤੇ ਫਿਰ ਹੁਣ ਬੈਕ ਟੂ ਬੈਕ ਦੋ ਤਿੰਨ ਵਲੌਗ ਆਉਂਦੇ ਰਹਿਣੇ ਆ, ਕਿਉਂਕਿ ਕੱਲ੍ਹ ਅੱਜ ਦਾ ਇਹ ਵਲੌਗ ਹੋ ਜਾਣਾ ਆਪਣਾ ਤੁਹਾਡੇ ਵਾਸਤੇ, ਮੈਂ ਇੱਕ ਛੋਟਾ ਜਿਹਾ ਬਣਾ ਦੇਣਾ। ਕੰਮ ਤਾਂ ਆਪਣਾ ਆਉਣਾ ਸੀਗਾ ਇੱਧਰ ਨੂੰ, ਤਾਂ ਸੋਚਿਆ ਇੱਕ ਛੋਟਾ ਜਿਹਾ ਵਲੌਗ ਸ਼ੂਟ ਕਰ ਲੈਂਦੇ ਹਾਂ। ਤੇ ਇੱਕ ਇਹ ਹੋ ਜਾਣਾ, ਫਿਰ ਇੱਕ ਕੱਲ੍ਹ ਪਰਾਸ਼ਰ ਨੂੰ ਜਿਹੜਾ ਜਾਣੇ ਦਾ ਹੋ ਜਾਣਾ, ਤੇ ਫਿਰ ਇੱਕ ਪਰਾਸ਼ਰ ਤੋਂ ਆਪਾਂ ਆਉਂਦੇ ਹੋਏ ਦੇਖਾਂਗੇ, ਜੇ ਕੋਈ ਹੋਰ ਰੂਟ ਪਰਾਸ਼ਰ ਤੋਂ ਮਿਲਿਆ, ਨਹੀਂ ਤਾਂ ਸੇਮ ਰੂਟ ਨੂੰ ਆਪਾਂ ਵਾਪਸ ਆਵਾਂਗੇ। ਅਗਰ ਕੋਈ ਚੇਂਜ ਰੂਟ ਤੋਂ ਆਪਾਂ ਵਾਪਸ ਆਏ ਤਾਂ ਆਪਾਂ ਉਹਦਾ ਵੀ ਇੱਕ ਵਲੌਗ ਸ਼ੂਟ ਕਰਕੇ ਪਾਵਾਂਗੇ ਵਾਪਸੀ ਦਾ। ਚੱਲ ਰਹੀ ਹੈ ਰਿਕਾਰਡਿੰਗ, ਮਿਰਰ ਦੇ ਵਿੱਚ ਵੀ ਦਿਖ ਜਾਂਦਾ ਆ। ਉਹ ਸਪਲੈਂਡਰ ਵਾਲੇ ਮੁੰਡੇ ਮੇਰੇ ਪਿੱਛੇ ਆ ਰਹੇ ਆ ਵਾਰ-ਵਾਰ। ਉਹਨੇ ਕੈਮਰਾ ਦੇਖ ਲਿਆ ਤੇ ਉਹਨੇ ਸੋਚਿਆ ਵੀ ਸ਼ਾਇਦ ਵਲੌਗ ਦੇ ਵਿੱਚ ਅਸੀਂ ਵੀ ਸ਼ੂਟ ਹੋ ਜਾਂਗੇ।
One week later.
ਲੈ ਵੀ ਆਪਾਂ ਪਹੁੰਚ ਗਏ ਬਜਾਜ ਵਾਲਿਆਂ ਦੇ ਸ਼ੋਰੂਮ ਦੇ ਵਿੱਚ। ਇੱਥੇ ਕਰਵਾਉਂਦੇ ਇਹਨਾਂ ਕੋਲੋਂ ਥੋੜ੍ਹਾ ਜਿਹਾ ਕੰਮ। ਸਤਿ ਸ਼੍ਰੀ ਅਕਾਲ ਵੀਰੇ। ਇਹ ਟਾਪੇ ਦਾ ਨਟ ਜਿਹਾ ਗਿਰ ਗਿਆ ਸੀ ਯਾਰ, ਉਹ ਕਸਾਣਾ ਆ, ਆਵਾਜ਼ ਹੀ ਕਰੀ ਜਾਂਦਾ ਕਾਫੀ। ਲੈ ਮਿਸਤਰੀ ਤਾਂ ਇੱਧਰ ਫਿਰਦਾ ਆਪਣੇ ਵਾਲਾ। ਹੋਰ ਪ੍ਰਧਾਨ, ਹੋਰ ਵਧੀਆ? ਯਾਰ ਇੱਧਰ ਨਾ ਇੱਕ ਇਹਦਾ ਨਟ ਜਿਹਾ ਗਿਰ ਗਿਆ ਉਦੋਂ, ਪਤਾ ਨਹੀਂ ਕਿੱਥੇ। ਆਹ ਇੱਧਰ ਵਾਲਾ ਆਵਾਜ਼ ਕਾਫੀ ਕਰੀ ਜਾਂਦਾ ਇਹ। ਤੇ ਚੈਨ ਵੀ ਦੇਖ ਲਿਓ ਮਾੜੀ, ਕੱਸ ਦਿਓ, ਕੱਸਣ ਵਾਲੀ ਹੋਈ। ਹੋਰ ਠੀਕ ਠਾਕ ਵੀਰੇ, ਸਿਹਤਾਂ ਜੀ? ਅੱਜ ਛੁੱਟੀ ਛਾਟੀ ਹੈ ਵੀਰੇ? ਅੱਛਾ, ਘੱਟ ਆਏ ਬੰਦੇ ਵੈਸੇ ਨਾ। ਮੈਂ ਤਾਂ ਹੀ ਦੇਖਦਾ, ਮੈਂ ਕਿਹਾ ਅੱਜ ਕੋਈ ਦਿਖਦਾ ਹੀ ਨਹੀਂ ਹੈਗਾ ਇੱਥੇ ਯਾਰ, ਅੱਗੇ ਤਾਂ ਰਸ਼ ਜਿਹਾ ਪਿਆ ਹੁੰਦਾ। ਅੱਛਾ, ਠੀਕ ਹੈ ਜੀ, ਠੀਕ ਹੈ।
ਇੱਕ ਵੀਰੇ ਚੈਨ ਦੇਖ ਲਿਓ ਥੋੜ੍ਹੀ, ਮੈਨੂੰ ਲੱਗਦਾ ਢਿੱਲੀ ਲੱਗਦੀ ਹੈ। ਸਹੀ ਹੈ ਜੀ। ਮੈਂ ਕੱਲ੍ਹ ਪਰਾਸ਼ਰ ਜਾ ਰਿਹਾ ਵੀਰੇ, ਰਾਸਤੇ 'ਚ ਕੋਈ ਦਿੱਕਤ ਤਾਂ ਨਹੀਂ ਹੋਊਗੀ ਉੱਥੇ? ਠੀਕ ਹੈ ਜੀ, ਠੀਕ। ਹੈਲੋ, ਓਕੇ ਵੀਰੇ, ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਵੀਰੇ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਲੈ ਵੀ ਨਿਕਲਦੇ ਆ ਫਿਰ ਉਰੇ ਤੇ। ਜਿਹੜਾ ਇਹ ਕੰਮ ਕਰਾਉਣੇ ਵਾਲਾ ਸੀਗਾ, ਇਹ ਤਾਂ ਹੋ ਗਿਆ ਆਪਣਾ ਓਕੇ। ਤੇ ਬਾਕੀ ਹੁਣ ਚਲਾ ਕੇ ਆਪਾਂ ਨੂੰ ਰਿਵਿਊ ਬਾਈਕ ਦਾ ਪਤਾ ਲੱਗੇ ਜਾਣਾ ਵੀ ਕੀ ਕਹਿੰਦੀ ਹੈ ਬਾਈਕ ਆਪਣੀ। ਤੇ ਹੋਰ ਤਾਂ ਕੁਝ ਮੈਨੂੰ ਲੱਗਦਾ ਫਿਲਹਾਲ ਇੱਥੇ ਕੋਈ ਕੰਮ ਹੈ ਨਹੀਂ ਤਾਂ ਆਪਾਂ ਨੂੰ, ਹਨਾ। ਜੇ ਕੰਮ ਨਹੀਂ ਹੈਗਾ ਫਿਰ ਕਿਆ ਕਰੀਏ, ਕਿਆ ਕਰੀਏ, ਕਿਆ ਕਰੀਏ? ਚੱਲੀਏ ਫਿਰ ਪਿੰਡ ਨੂੰ। ਬਸ ਇਹੀ ਕੰਮ ਸੀਗਾ, ਬਾਕੀ ਬਾਈਕ ਧੋਣੀ ਆ, ਉਹ ਘਰੇ ਜਾ ਕੇ ਧੋ ਲਾਂਗੇ ਆਪਣੀ, ਹਨਾ। ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਚੱਲ ਫਿਰ ਚੱਲਦੇ ਆ ਫਿਰ ਪਿੰਡ ਨੂੰ ਹੁਣ। ਆਵਾਜ਼ ਨੂੰ ਫਰਕ ਪਿਆ ਬਈ, ਬਿਲਕੁਲ ਓਕੇ ਆ। ਜਿਹੜੀ ਆਵਾਜ਼ ਆ ਰਹੀ ਸੀ ਟਾਪੇ ਦੀ, ਉਹ ਬੰਦ ਹੋ ਗਈ। ਬਸ ਆਹੀ ਆਵਾਜ਼ ਚਾਹੀਦੀ ਸੀ ਆਪਾਂ ਨੂੰ ਪਰਾਸ਼ਰ ਜਾਣ ਵਾਸਤੇ। ਓਕੇ, ਬਿਲਕੁਲ ਓਕੇ, ਬਿਲਕੁਲ ਓਕੇ ਆ ਬਈ। ਨਾਲੇ ਜ਼ਿਆਦਾ ਟਾਈਮ ਵੀ ਨਹੀਂ ਆਪਣਾ ਲੱਗਿਆ, ਆਣ ਜਾਣੇ ਹੋਇਆ। ਲੈ, ਇੰਨਾ ਕੰਮ ਸੀਗਾ ਸਾਰਾ। ਮੈਂ ਹੀ ਪਹਿਲਾਂ ਕਾਲ ਕਰਦਾ ਰਿਹਾ, ਉਦਣ ਦਾ ਹੀ ਕਰਾ ਕੇ ਲੈ ਜਾਂਦਾ। ਤੇ ਹੁਣ ਫਿਰ ਦੇਖਦੇ ਆ ਜਾ ਕੇ, ਬਸ ਬਾਈਕ ਧੋ ਕੇ ਆਪਾਂ ਖੜਾ ਦੇਣੀ ਆ। ਜਿਹੜੀ ਆਪਣੀ ਅਪਾਚੀ ਆ, ਉਹ ਖੜੀ ਆ ਦਰਬਾਰ ਤੇ, ਉਹਨੂੰ ਲੈ ਕੇ ਅੱਜ ਦਾ ਦਿਨ ਘੁਮਾਵਾਂਗੇ। ਇਹਨੂੰ ਲਾ ਦਿੰਦੇ ਆ ਅੰਦਰ, ਹੁਣ ਜਾ ਕੇ ਚੈਨ ਲੂਬ ਵਗੈਰਾ ਕਰ ਦਾਂਗੇ ਇਹਦੀ ਇੱਕ ਵਾਰ। ਤੇ ਕਰਦੇ ਆ ਜਾ ਕੇ ਪੈਕਿੰਗ।
ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਤਾਂ ਹੀ ਨਿਕਲਦੀਆਂ ਬਾਈਕ ਦੇ ਵਿੱਚੋਂ, ਨਟ ਨੁਟ ਤਾਂ ਹੀ ਖੁੱਲ੍ਹ ਕੇ ਗਿਰੀ ਜਾਂਦੇ ਇਹਦੇ। ਤੇ ਬਾਕੀ ਇਹੀ ਕੁਛ ਸੀਗਾ। ਹੁਣ ਤਾਂ ਪਿੰਡ ਜਾ ਕੇ ਆਪਾਂ ਬਾਈਕ ਧੋਣੀ ਆ, ਪੈਕਿੰਗ ਕਰਨੀ ਆ। ਤੇ ਹੁਣ ਜ਼ਿਆਦਾ ਵਲੌਗ ਨੂੰ ਨਾ ਲੰਬਾ ਖਿੱਚਦੇ ਹੋਏ ਵੀ ਵੀਡੀਓ ਲੰਬੀ ਹੋ ਜਾਵੇ, ਆਪਾਂ ਇਸ ਵਲੌਗ the and ਮੈਂ ਕਹਿੰਦਾ ਇੱਥੇ ਰਾਸਤੇ 'ਚ ਕਰ ਦਿੰਦੇ ਆ। ਤੇ ਚਲੋ ਕੋਈ ਗੱਲ ਨਹੀਂ, ਸਵੇਰ ਦਾ ਇੰਤਜ਼ਾਰ ਕਰਦੇ ਹਾਂ ਹੁਣ, ਜਦ ਸਵੇਰੇ ਪਰਾਸ਼ਰ ਨੂੰ ਤੁਰਨਾ, ਕੱਲ੍ਹ ਦੇ ਵਲੌਗ 'ਚ ਮਿਲਾਂਗੇ। ਚਲੋ ਠੀਕ ਹੈ, ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ